ਹਾਂ, ਮੈਂ ਬਹੁਤ ਕੱਟਨੇ ਮੈਂ ਬਾਬਾ ਜੀ, ਮੈਂ ਕੱਲ ਦੀ ਸੁਣ ਲੈ, ਇੱਥੋਂ ਹੀ ਚੱਕੂ।
ਬੱਬਲ।
ਮੈਂ ਹੁਣ ਕੱਲ ਦੀ ਸੁਣ ਲੈ ਤੂੰ। ਮੈਂ ਬਾਬਾ ਜੀ ਆਪ ਕਹਿੰਦੇ ਨੇ ਵੀ ਜੇ ਬੰਦਾ ਆਪਣੇ ਆਪ ਨੂੰ ਸਿਆਣਾ ਸਮਝਣ ਲੱਗ ਗਿਆ ਹੈ ਵੀ ਉਹਦੀ ਜ਼ਿੰਦਗੀ 'ਚ ਜਮੀ ਮਤਲਬ ਕਿ ਇੰਜੋਏ ਨਹੀਂ ਰਹਿੰਦਾ। ਮੈਂ ਕਹੂੰ ਵੀ ਬਾਬਾ ਜੀ ਐਂ ਕਹਿੰਦੇ ਨੇ ਵੀ ਆਪਦੇ ਆਪ ਨੂੰ ਹਮੇਸ਼ਾ ਦਿਲ ਨੂੰ ਬੱਚਾ ਰੱਖੋ। ਮੈਂ ਇਹ ਮਾਂ ਸਿਖਾਉਂਦੇ ਸਿਖਾਉਂਦੇ ਕੱਲ ਬਾਬਾ ਜੀ ਕਹਿੰਦੇ ਵੀ ਚਲੋ ਭਈ ਸੰਗਤਾਂ ਨਾਲ ਲੁਕਣ ਮਚੀਚੀ ਖੇਡਦੇ ਹੈ। ਮੈਂ ਜਦੋਂ ਖੇਡਣ ਲੱਗ ਗਏ ਭਈ ਸੰਗਤ ਨੂੰ ਕਹਿੰਦੇ ਲੈ ਵੀ ਭਾਲ ਕੇ ਦਿਖਾਇਓ ਹੈ। ਮਹਾ ਦੋ ਭੈਣਾਂ ਉਹਨਾਂ ਨੇ ਛਾਂਟ ਲੀਆਂ।
ਡੱਬ ਵਾਲੀ
ਐ ਕਹਿੰਦਾ ਵੀ ਬਾਕੀ ਸਾਰੀ ਸੰਗਤ ਦੀ ਦਾਈ, ਅਸੀਂ ਪੰਜ ਜਣੇ ਇੱਧਰ ਨੂੰ ਕਰਾਂਗੇ।
ਹਾਂ, ਵੀ ਬਾਕੀ ਸਾਰੀ ਸੰਗਤ ਦੀ ਦਾਈ, ਵੀ ਮੈਂ ਦੋ ਭੈਣਾਂ ਨਾਲ ਲੁਕੂੰਗਾ।
ਹਾਂ, ਮੈਂ ਦੋ ਬੀਬੀਆਂ ਨਾਲ।
ਹਾਂ, ਦੋ ਬੀਬੀਆਂ ਨਾਲ ਲੁਕੂ। ਮੈਂ ਮਾਰ ਸਕਣੀ ਨਹੀਂ, ਭੈਣਾਂ ਕਹਿੰਦੀਆਂ ਵੀ ਸਾਡੇ ਨਾਲ ਲੁਕੋ ਪਿਤਾ ਜੀ।
ਗੱਲ ਸੁਣੀ ਬੱਗੜ ਕਹਿ ਹੁਣ ਬਾਬੇ ਨੇ ਚਾਚੀ ਤੈਨੂੰ ਚੁਣਿਆ, ਤੇਰੇ ਨਾਲ ਲੁਕਣਾ।
ਬਾਰੀ ਲਈ।
ਹਾਂ, ਮੈਂ ਫਿਰ ਦੋ ਭੈਣਾਂ ਖੜੀਆਂ ਹੋ ਗਈਆਂ, ਮੈਂ ਜੌੜੀਆਂ ਭੈਣਾਂ ਦੋਵੇਂ ਕਹਿੰਦੀਆਂ ਵੀ ਸਾਡੇ ਨਾਲ ਲੁਕੋ ਜੀ। ਮੈਂ ਫਿਰ ਕੀ, ਮੈਂ ਲੁਕ ਗਈਆਂ ਗੁਫਾ 'ਚ। ਮੈਂ 3 ਘੰਟੇ ਭਾਲੀ ਗਈ ਸੰਗਤ, ਚੌਥੇ ਘੰਟੇ ਮਹਾ ਬਾਗ ਚ ਥਈਆਂ ਨਾਲ ਬਾਬਾ ਜੀ ਕਰੇ।
ਸੰਗਤ ਹਾਰ ਗਈ, ਬਾਬਾ ਜੀ ਜਿੱਤ ਗਏ।
ਹਾਂ।
ਬਾਗ ਕਿਤੇ ਹੀ ਹੈਗਾ।
ਤੂੰ ਨੇ ਜਦੋਂ ਪੀਜ਼ੇ ਤੇ ਕਲੋਜ਼ ਕੀਤਾ, ਉਹ ਚ ਉਹ ਪਈ ਹੈ ਨਾ ਮਸ਼ਰੂਮ, ਫਿਰ ਹਾਂ ਕਹਿੰਦੀ ਮੀਟ ਦੀ ਫਾੜੀ।
ਲੈ ਹੁਣ ਫੜਾਈ ਬਈ ਉਹ।
ਫੜਾਓ।
ਹਾਂ, ਮੀਟ
ਉਹ ਟਾਈਮ ਪੀਸ ਵਾਲਾ ਬਹੁਤ ਸੋਹਣਾ ਸੀਗਾ ਯਾਰ, ਟਾਈਮ ਪੀਸ ਵਾਲਾ।
ਚਲੋ ਚਲੋ ਚਲੋ।
ਹਾਂ, ਮੈਂ ਵੀ ਕਹੀਂ ਕਹਿੰਦੀ ਗੈਟ ਕੀ ਟਾਈਮ ਵੀ ਡੱਬੇ 'ਚ।
ਲੈ ਹੁਣ ਇਹ ਕਰੋ, ਤੁਸੀਂ ਦੋਨੇ ਜਾਣੇ ਜਾ ਕੇ ਵੀ ਡਿਸਕਸ ਕਰੋ ਕਲੋਜ਼ ਦੀ।
ਉਦੋਂ ਕਹੀਂ, ਉਦੋਂ
ਦੋਨੇ ਜਾ ਕੇ ਵਧੀਆ।
ਅੰਦਰ ਹੋ ਜਾਓ, ਇੱਧਰ ਦਾ ਸੀਨ ਲੈਣੇ ਆ ਹਜੇ।
ਗੇਟ ਤੇ ਤਾਂ ਆਉਣਾ ਹਜੇ ਇਹਨਾਂ ਨੇ।
ਲੈ ਚਾਚੀ।
ਹਲੇ ਬੱਗੜ।
ਆ ਜਾ ਅਮਨ, ਹੋ ਜਾਊਗਾ ਬਸ।
ਆ ਲੈ ਚਾਚੀ।
ਚੱਲ ਕਹਿੰਦੀ ਵਧਾਈਆਂ।
ਬੱਬਲ ਆ ਕੀ ਹੈ? ਕਹਿੰਦੀ ਬੱਕਰਾ ਵੀਰਵਾਰ ਨੂੰ ਮੈਂ ਵੀ ਜਾਊਂਗੀ।
ਚਾਹ ਪੀ ਲਓ।
ਬਾਬਾ ਜੀ ਮੇਰੇ ਨਾਲ ਹੀ ਲੁਕ ਜਾਣਾ। ਨਾ ਨਾ।
ਅੱਜ ਕਰਮਜੀਤ ਦੀਦੀ ਨੇ ਚਾਹ ਬਣਾਈ ਹੈ।
ਪੱਕਣਾ ਇਹ ਨਾਲ ਹੀ ਲੁਕਦਾ।
ਅੱਜ ਮੈਂ ਬੀਜੀ ਸੀ।
ਕਿਹਦੀ?
ਕਰਮਜੀਤ ਦੀਦੀ ਨੇ ਚਾਹ ਬਣਾਈ ਹੈ।
ਕਰਮਜੀਤ।
ਕਰਮਜੀਤ ਦੀਦੀ ਨੇ ਚਾਹ ਬਣਾਈ ਹੈ।
ਭਾਈ ਚਲੋ ਯਾਰ, ਟਾਈਮ ਬਹੁਤ ਹੋ ਗਿਆ।
ਗਲਤ ਨਾਂ ਲੈਂਦੇ ਆ।
ਭਾਈ 4:26 ਹੋ ਗਏ।
ਮੇਰਾ ਨਾਂ ਗਲਤ ਲੈਂਦੇ ਆ। ਉਹ ਪੀਜ਼ਾ ਫੇਰ ਖਾਈ ਜਾਂਦੀ ਸੀ।
ਹਾਏ, ਮੇਰੇ ਇੱਥੇ ਦਾ ਖਾਣਾ ਨਾਲੇ ਹੋਰ ਖਾਣੇ ਮੈਨੂੰ ਤਾਂ। ਛੱਟ ਲਾਤੀ, ਦੋ ਪੀਜੇ ਕੱਲੀ ਦੇ ਖਾਣੇ।
ਹੋਰ ਦੀਦੀ ਕੋਈ
ਮੇਰੇ ਅੱਗੇ ਜਿਹੜੇ ਰੱਖੇ ਪਏ ਸੀ ਸਾਰੇ ਕਰਦੇ ਖਾ ਮੈਨੂੰ ਕਹਿੰਦਾ ਸੀਨ ਚ ਖਾ ਲਈ, ਮੈਨੂੰ ਮਿਲਿਆ ਹੀ ਨਹੀਂ।
ਕਿਵੇਂ?
ਕਹਿੰਦੀ ਬੱਕਰਾ ਫਿਰ ਕਹਿੰਦੀ ਬਾਬਾ ਜੀ
ਕੀ ਨਾਮ ਉਹਦਾ, ਕੁਲਦੀਪ ਦੀਦੀ ਦੇ ਦੋ ਤਿੰਨ ਪੀਜੇ ਇਕੱਠੇ ਹੀ ਖਾ ਲਏ, ਹਲੇ ਵੀ ਨਹੀਂ ਰੱਜੀ।
ਮਿੰਨੀ ਮਿੰਨੀ ਪੀਜ਼ਾ ਤਾਂ ਖਾ ਗਈ ਹੋਣੀ ਦੀਦੀ, ਹੈ ਨਾ? ਮਿੰਨੀ ਪੀਜ਼ਾ ਤਾਂ ਖਾ ਗਈ ਹੋਣੀ ਹੈ, ਜਿਹੜਾ ਇੱਕ ਮਿੰਨੀ ਪੀਜ਼ਾ ਹੁੰਦਾ।
ਪਤਾ ਜਿਹੜੇ ਹੁਣ ਨਵੇਂ ਪੁਰਾਣੀ ਆਉਂਦੇ ਨੇ।
ਸਹੀ ਜਾਂਦੀ ਹੈ ਆ ਪੀਜ਼ਾ ਸਾਰਾ ਜੀ ਖਾ ਰਹੇ ਨੇ।
ਕੀ ਕਹਿੰਦਾ ਚਾਚੀ, ਕਹਿੰਦੇ ਤੂੰ ਤਾਂ ਕਹਿੰਦਾ ਚਾਹ ਲਾਉਂਦੀ ਨਹੀਂ ਨਾ ਬਿੱਲ ਆਇਆ।
ਸਿੱਧਾ ਰਹਿਣਾ ਤੂੰ ਆਉਂਦਾ ਬਣ ਬਣ ਚ।
ਇਕੱਠੀ ਤੂੰ ਕਰ ਪਿੰਡ ਇਕੱਠਾ, ਮੈਂ ਵੀ ਸਾਰੇ ਰਿਸ਼ਤੇਦਾਰ ਬੁਲਾਉਂਗੀ ਵੀ ਤੰਗ ਕਰਦਾ ਸਾਨੂੰ ਦੋਨਾਂ ਮਾਵਾਂ ਧੀਆਂ ਨੂੰ, ਮੈਨੂੰ ਰੰਡੀ ਤੀਵੀਂ ਨੂੰ ਮੈਨੂੰ ਰੰਡੇ ਪਾਣੀ ਕੱਟਣ ਦਿੰਦਾ ਇਹ।
ਮੈਂ ਵੀ ਲੱਤ ਤੋੜੂ ਮੇਰੇ ਸਾਲੇ ਦੀ ਲੰਗੜੇ ਦੀ ਦੂਜੀ ਦੀ।
ਉਹੀ ਕਹਿੰਦਾ ਤੁਹਾਡਾ ਉੱਦੇ ਵਾਲਾ ਕਹਿੰਦੀ ਨਾ ਜੀ, ਇਸ ਤਾਂ ਧਾਰਾਂ ਕੱਢਣਾ ਹੀ ਆ।
ਦੋਨੇ ਮਾਮਾ ਦੀ ਉਧਰ ਨੇ।
ਧਾਰਾਂ ਕੱਢਣਾ ਹੀ ਆ ਇਸ ਤਾਂ।
ਦੋਨੇ ਮਾਮਾ ਦੀ ਉੱਥੇ ਨੇ।
ਹਾਂ।
ਮੈਂ ਕਿਹੜਾ ਇੱਥੇ ਹੀ ਪਾ ਦੇ ਜਿਹੇ ਬਾਲਟੀ ਇਹ
ਇੱਥੇ ਮੈਂ ਕਈ ਦਿਨਾਂ ਜਾਂਦੇ ਕਰੀ ਜਾਂਦੇ, ਇੱਕ ਉਧਰ ਬਾਹਰ ਜਿਹਦਾ ਹੋ ਜਾਂਦਾ।
ਕਰੀਏ ਫਿਰ ਉਧਰ ਮਨਪ੍ਰੀਤ ਆ ਜਾਓ।
ਐ ਠੀਕ ਹੈ।
ਮੈਂ ਇਹ ਕਿਹੜਾ ਮੈਂ ਬਾਪ ਦੇ ਦੱਸ ਤੂੰ ਕਹਿੰਦੇ ਕਾਗਜ਼ਾਂ ਦੀ ਹੈ।
ਵੀ ਹਾਂ ਵੀ ਭਾਈ ਸਾਰੀ ਗੱਲ ਹੋ ਗਈ, ਮੈਂ ਤਾਂ ਗਾਹਾਂ ਵੀ ਗੱਲ ਕਰਾਤੀ, ਕਹਿੰਦਾ ਬੰਦੇ ਵੀ।
ਤੂੰ ਰੱਖੀ ਨਾ, ਕਹਿੰਦੀ ਕਹਿੰਦੀ ਉੱਧਰ ਦੀ ਕਹਿੰਦੀ ਉੱਧਰ ਕਹਿੰਦੀ।
ਚੱਲ।
ਕਹਿੰਦੇ ਪਰ ਪੁਲਿਸ ਨੂੰ ਆਇਆ ਹੈ ਤੇ ਸਾਰਾ ਕੰਮ ਤਾਂ ਭਾਈ ਉਹ ਕਹਿੰਦਾ ਵੀ ਹੋ ਗਿਆ। ਉਹ ਐ ਕਹਿੰਦੇ ਨੇ ਵੀ ਬਾਪ ਦੇ ਤੱਕ
ਹੈ ਸਨੀ ਦਿਓਲ ਹੈ, ਸਨੀ ਦਿਓਲ ਦਾ ਕੀ ਇਹਦੀ ਕੀ ਰੀਸ ਕਰੂ? ਸਨੀ ਦਿਓਲ ਦਾ ਕਲੀ ਆ ਬਸ ਆ ਬੋਲਦਾ ਹੈਗਾ ਪਤਾ ਹੈ। ਹਾਂ, ਐ ਫਿਲਮ ਕਿਉਂ ਹੀ ਬਣ ਜਾਂਦੀ ਹੈ ਚਾਚੀ ਹੈ? ਫਿਲਮ ਪਹਿਲਾਂ ਲਿਖਣੀ ਪੈਂਦੀ ਹੈ।
ਮੰਗਣਾ ਹੈ। ਮੈਂ ਤੇ ਮੰਗੀ ਜਾਨੀ ਆ, ਮੈਂ ਤਾਂ ਨਾਲ ਹੀ ਆਇਆ।
ਡਾਇਰੈਕਟਰ ਵੀ ਬਾਬਾ ਜੀ ਆਪ ਨੇ, ਠੀਕ ਹੈ, ਸਾਰਾ ਕੁਝ ਬਾਬਾ ਜੀ ਆਪ ਹੀ ਕਰਦੇ ਨੇ।
ਇੰਨੇ
ਹਾਂ ਬਾਬਾ ਜੀ ਗਾਉਂਦੇ ਆ ਆਪਣੇ ਫਿਲਮ 'ਚ।
ਓ ਕੁੜੀਏ।
ਗਾਉਂਦੇ ਆਪਣੇ, ਵਜਾਉਂਦੇ ਆ ਆਪਣੇ, ਵਜਾਉਂਦੇ ਤਾਂ ਬਾਬਾ ਜੀ ਇਹੋ ਜਿਹੇ ਨੇ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਨਿਕਲਦੀਆਂ ਨੇ ਜਦੋਂ ਬਾਬਾ ਜੀ ਵਜਾਉਂਦੇ ਨੇ।
ਉਹ ਭੈਣ ਦੇ ਖਸਮ ਨੂੰ ਜੁੱਤੀ ਮਾਰੂ ਕੱਢ ਕੇ।
ਆਵਾਜ਼ਾਂ ਵਜਾ ਲੈਂਦੇ ਨੇ।
ਕੰਜਰ ਦਾ ਸਾਡੀ ਨੂੰਹ ਫਿਰਦੀ ਆ, ਤੂੰ ਚਾਵਲਾ ਮਾਰੀ ਜਾਂਦਾ, ਵਜਾਉਣਾ ਕੀ ਹੁੰਦਾ ਵਾ?
ਸਾਜ਼ ਸਾਰੇ ਵਜਾ ਲੈਂਦੇ ਨੇ ਬਾਬਾ ਜੀ ਆਪ।
ਆ ਬਣਿਆ ਠੁੱਕਦਾ ਨਾਲੇ ਹੋਰ।
ਚੰਗੀ ਭਲੀ।
ਮੂੰਹ ਸੰਭਾਲ ਕੇ ਬੋਲ ਮਾੜਾ ਮੋਟਾ।
ਕਿੱਧਰ ਲੈ ਗਿਆ ਗੱਲ?
ਬਾਬਾ ਜੀ ਚਾਹੀਦਾ ਕੁਛ?
ਉਹ ਉਹਨੂੰ ਭਾਈ ਤਾਂ ਕਿੱਥੇ ਆ ਫਾਈਂਡ ਉਹ ਹੈ?
ਉਹ ਤਾਂ ਬੈਗ ਚੁੱਕ ਕੇ ਵਗ ਗਿਆ ਦੁਪਹਿਰੇ ਆ ਸਵੇਰੇ।
ਕਿੱਧਰ ਨਿਕਲ ਗਿਆ?
ਕੀ ਪਤਾ ਮੈਨੂੰ ਕਿਹੜਾ ਦੱਸ ਕੇ ਗਿਆ।
ਤੇਰਾ ਨਹੀਂ ਕੰਟਰੋਲ ਹੈਗਾ ਭੈਣ ਦੇ ਖਸਮ ਦੀ ਏ, ਤੇਰਾ ਕੰਟਰੋਲ ਨਹੀਂ ਹੈਗਾ ਉੱਤੇ।
ਕੰਟਰੋਲ ਤੂੰ ਰੱਖਦਾ।
ਹੈਂ?
ਮਾਮਾ ਰੱਖਦੀਆਂ ਹੁੰਦੀਆਂ ਧੀਆਂ ਤੇ, ਪਿਓ ਰੱਖਦੇ ਹੁੰਦੇ ਪੁੱਤ ਤੇ, ਤੂੰ ਰੱਖਦਾ ਕੰਟਰੋਲ। ਮੈਂ ਤਾਂ ਆਪਣੀਆਂ ਧੀਆਂ ਕੰਟਰੋਲ ਰੱਖ ਰੱਖ ਕੇ ਆਪਣੇ ਉਹਦੇ ਪੇਕੀ ਤੋਰਤੀਆਂ, ਸਹੁਰੀ ਤੋਰਤੀਆਂ। ਤੂੰ ਰੱਖਦਾ ਉਹਨੂੰ ਕੰਟਰੋਲ ਤੇ।
ਤੇਰੇ ਤੇ ਕੰਟਰੋਲ ਨਹੀਂ ਰੱਖਿਆ ਤੇਰੀ ਮਾਂ ਨੇ ਹੈ?
ਮੇਰੇ ਤੇ ਤੂੰ ਰੱਖ ਲਿਆ। ਮੈਂ ਆਪਣੀਆਂ ਧੀਆਂ ਸਹੁਰੀ ਤੋਰੀਆਂ ਕਿ ਨਹੀਂ?
ਉਹ ਭੈਣ ਦੇ ਖਸਮ ਦੀ ਇੰਨੇ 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 ਕੱਟੜਤਾ ਉਹ ਕਾਮਰੇਡ ਨਹੀਂ ਹੁੰਦੇ, ਉਹ ਵੀ ਰੱਬ ਨੂੰ ਮੰਨ ਲੈਂਦੇ ਨੇ ਵੀ ਰੱਬ ਹੈਗਾ ਕਿਤੇ ਨਾ ਕਿਤੇ।
ਹਾਂ।
ਜਿੰਨੀ ਤੂੰ ਹੋਈ ਹੋਈ ਐ।
ਕੋਈ ਨਹੀਂ, ਕੱਟੜ ਹੋ ਗਈ ਸਰਿਆ।
ਹੋ ਕੇ ਸਰਿਆ ਤੇਰਾ।
ਹਾਂ, ਤਾਂ ਹੀ ਧੀਆਂ ਤੋਰਤੀਆਂ। ਮੇਰੀ ਧੀ ਦੀ ਤਾਂ ਕੋਈ ਹਵਾ ਵੱਲ ਨੂੰ ਵੀ ਨਹੀਂ ਸੀ ਦੇਖ ਸਕਦਾ। ਤੈਨੂੰ ਧੀਆਂ ਸੋਨੇ ਵਰਗੀਆਂ ਗਈਆਂ ਤੇ ਤੂੰ ਇੱਕ ਲਫੇੜ ਨਹੀਂ ਸਾਹ ਹੁੰਦਾ।
ਹਾਂ।
ਫੇਰ ਤੂੰ ਮੈਨੂੰ ਕਹਿੰਦਾ ਮੇਰਾ ਤਾਂ ਭਾਈ ਪੁੱਤ ਹੈ।
ਤੁਹਾਡੀ ਕੁੜੀ ਦੀ ਹਵਾ ਵੀ ਸਾਰਾ ਸਾਰਾ ਪਿੰਡ ਦੇਖਦਾ ਸੀ, ਸਭ ਜਾਣਦਾ ਮੈਂ ਕਰਤੂਤਾ ਤਿੰਨੇ ਭੈਣਾਂ ਦੀਆਂ।
ਦਿਖਾ ਦੇ ਬਹੁਤ।
ਉਹ ਆ ਜਾ ਓਏ, ਫੇਰ ਚੱਲ ਗਈ।
ਆਉਣਾ ਚਾਚਾ ਮੈਂ।
ਆਇਓ, ਤੈਨੂੰ ਮੈਂ ਪੱਟਾ ਪਵਾ
ਮੈਂ ਆਪਣੀ ਸਾਈਕਲ ਤੇ ਆਉਂਦਾ, ਮੈਂ ਮਿੰਟਾਂ 'ਚ ਹੀ ਆ ਗਿਆ ਸਾਈਕਲ।
ਕਰਦਾ ਇਹਦਾ ਗੱਲ ਦਿਮਾਗ ਕੰਮ ਨਹੀਂ ਦਿੰਦਾ। ਮੈਂ ਆਪਣੀਆਂ ਧੀਆਂ ਦੀ ਗੱਲ ਕਰਦੀ ਹਾਂ, ਮੇਰੇ ਭੈਣਾਂ ਤੇ ਵਗ ਗਿਆ।
ਜਾਣ ਨਹੀਂ ਦਿੰਦਾ ਚਾਚਾ, ਨਹੀਂ ਮੈਂ ਤਾਂ ਝੱਟ ਵਗ ਜਾਵਾਂ।
ਹੋਰ।
ਵਿਚਾਲੇ ਸੀਨ ਪੈਣਗੇ ਦੋ।
ਉਧਰਲੇ।
ਡਬਲ ਰੋਟੀ ਵਰਗਾ ਮੂੰਹ ਚੱਲ ਚਲਾ।
ਲਾਹੌਰ।
ਹਾਂ, ਮੈਂ ਤਾਂ ਕਹਿੰਦਾ ਊਂ ਨੰਗ ਲੱਗਦਾ, ਤੂੰ ਕਹਿੰਦੀ ਸਰਕਾਰੀ ਦਰਬਾਰੀ ਬੈਠੀ ਉੱਠਣੀ ਉਹਦੀ।
ਮੈਨੂੰ ਤਾਂ ਲੱਗਦਾ ਹੁਣ ਘਰੇ ਨਹੀਂ ਪੁੱਛਦਾ।
ਘਰੇ ਤਾਂ ਉਹਦੇ ਹੈ ਹੀ ਨਹੀਂ ਕੋਈ ਪੁੱਛਣਾ।
ਹੁਣੇ ਹੁਣੇ ਲਾਉਣ ਲੱਗ ਰਿਹਾ। ਹਾਂ, ਕਿਵੇਂ ਘਰੇ?
ਮੁੰਡਾ ਅਗਲੇ ਨੇ ਕੱਲ ਨੂੰ ਅਮਰੀਕਾ ਤੋਰ ਦੇਣਾ।
ਤੈਨੂੰ ਸਾਰਾ ਕੁਝ ਸੱਚ ਦੱਸ ਕੇ ਗਿਆ?
ਦੱਸਦਾ, ਸੱਚ ਹੀ ਦੱਸਦਾ ਮੈਨੂੰ ਸਾਰਾ ਕੁਝ ਅਗਲਾ। ਕੱਲੀ ਕੱਲੀ ਦਿਲ ਦਾ ਭੇਤ ਖੋਲ ਕੇ ਗਿਆ ਅਗਲਾ। ਉਹ ਤੇ ਟੱਬਰ ਨਹੀਂ ਵਿਚਾਰਾ ਤਾਂ ਤੜਫਦਾ ਫਿਰਦਾ ਵਾ।
ਹਾਂ, ਇਹ ਰੱਖੀ ਵਾ ਟੱਬਰ ਨਹੀਂ ਜਰਾ ਤਾਂ ਤੜਫਦਾ ਫਿਰਦਾ।
ਇਹੋ ਜਿਹਾ ਜਨਾਨੀ ਕੁੱਟ ਕੁੱਟ ਕੇ ਮਾਰ ਦਿੰਦਾ ਹੁੰਦਾ ਸ਼ਰਾਬ ਸ਼ਰੂਬ ਪੀ ਕੇ।
ਆਹ ਤੇਰੇ ਹਰ ਨੂੰ ਅੰਦਰ ਹੀ ਦੱਬ ਕੇ ਮਾਰ ਦਿੰਦਾ।
ਹਾਂ ਸੱਚ, ਹਾਂ।
ਤੇਰੇ ਵਰਗੇ ਦਾ ਟੋਆ ਪੱਟ ਕੇ ਅੰਦਰੇ ਦੱਬ ਦਿੰਦਾ ਅਗਲਾ।
ਤੇਰੇ ਅੱਗੇ ਨੂੰ ਟੋਆ ਪੱਟ ਕੇ ਅੰਦਰੇ ਦੱਬ ਜੂ, ਨਾਲੇ ਸਾਰੀ ਜ਼ਮੀਨ ਹੜੱਪ ਲੂਗਾ ਨਾਲੇ ਆ।
ਉਹ ਤਾਂ ਕਹੀਂ ਦੱਬ।
ਜ਼ਮੀਨ ਨਾ ਕਹੀ, ਜ਼ਮੀਨ ਦਾ ਤਾਂ ਆਪਾਂ ਹਜੇ।
ਜ਼ਮੀਨ, ਹਾਂ, ਜ਼ਮੀਨ ਨਾ।
ਅੱਛਾ।
ਜ਼ਮੀਨ ਤੇ ਕੁੜੀ ਦੇ ਨਾਲ।
ਅੱਛਾ।
ਸੁੱਕਾ ਹੀ ਲੜੀ ਜਾਂਦੇ ਆ ਨਾ।
ਜ਼ਮੀਨ ਦਾ ਤਾਂ ਨਾਂ ਨਹੀਂ ਲੈਣਾ ਕਿਤੇ ਵੀ।
ਮੈਂ ਜ਼ਮੀਨ ਲੈ ਮੈਂ ਜ਼ਮੀਨ ਲੈ ਕੇ ਬੋਲੀ ਅੰਦਰੋਂ ਲੈ ਕੇ ਕੰਮ ਕਰਦਾ ਕਰਦਾ ਇਹਦੀ ਕਹਿੰਦੀ ਦੇਖ ਕੇ ਬੋਲੀ।
ਦੇਖੋ ਜੀ ਲੁੱਚੇ ਬੁੱਢੇ ਦਾ ਸ਼ੂਟ।
ਮੈਂ ਤਾਂ ਪੱਠੇ
ਮੈਨੂੰ ਪਤਾ ਕਹਿੰਦਾ ਤੈਨੂੰ ਕਿਹੜੀ ਚੀਜ਼ ਦੀ ਉਡੀਕ ਹੈ, ਕੀ ਭਾਲਦੇ ਹੋ?
ਸਾਰੀ ਕੀ ਭਾਲਦੀ ਆ ਤੂੰ?
ਹਾਂ, ਮੈਨੂੰ ਪਤਾ ਤੈਨੂੰ ਕਿਹਦੀ ਉਡੀਕ ਹੈ।
ਮੈਨੂੰ ਪਤਾ ਤੂੰ ਕਿਹਨੂੰ ਪਤਾ ਤੂੰ ਕਿਹਨੂੰ ਉਡੀਕਦੀ ਹੈ।
ਕੋਈ ਨਾ ਕਹਿਣਾ ਤੇਰੇ ਨਰੀ ਨਰੀ ਨਾ।
ਇਹ ਮੱਝਾਂ ਦਾ ਕਰੈਕਟਰ ਪਲੇ ਕਰ ਰਹੀਆਂ ਨੇ ਲੁੱਚੇ ਬੁੜੇ 'ਚ। ਇਹ ਮੱਝਾਂ ਨੇ।
ਨਰੀ ਨਰੇ।
ਇਹ ਹਰਮਨ।
ਨਰੀ ਨਰੇ ਨਰੀ ਨਰੇ।
ਸਾਡਾ ਕੈਮਰਾਮੈਨ।
ਕੁੱਤਾ ਕੁੱਤਾ ਦਾ ਬੰਦੇ ਨੇ ਗਿੱਟੇ ਗਿੱਟੇ
ਗਿੱਟੇ ਇੱਧਰ ਬੋਲ।
ਕੱਟ ਮਾੜਾ ਦੁਬਾਰੇ ਜਾਇਓ ਜੀ।
ਐ ਨਹੀਂ, ਐ ਨਹੀਂ, ਮੈਂ ਕਹਿੰਦਾ ਕਿੱਧਰ ਮੂੰਹ ਚੱਕਿਆ, ਮੈਨੂੰ ਸਭ ਪਤਾ ਤੇਰਾ।
ਹਾਂ ਹਾਂ, ਬਸ।
ਥੋੜਾ ਹੋਰ ਉੱਚੇ ਬੋਲਾ।
ਠੀਕ ਹੈ।
ਹਾਂ, ਕਹਿੰਦਾ ਚੁੱਪ ਕਰਕੇ ਖਾਂਦਾ ਜਾਂਦਾ ਖਾ ਲੈ। ਹਾਂ।
ਕੀ ਬੋਲੀ ਜਾਂਦਾ?
ਹਟ ਜਾ, ਐ ਰੱਖ, ਐ ਰੱਖ।
ਉਹਦਾ ਠੀਕ ਦੀ ਯਾਰ ਪੱਟੀ ਦਾ।
ਪੱਟੀ ਨਹੀਂ।
ਬੜਾ ਸੋਹਣਾ ਆ ਰਿਹਾ ਸੀ।
ਇੱਥੋਂ ਆਇਆ।
ਐਨ ਘੈਂਟ ਆ ਰਿਹਾ ਸੀ।
ਇੱਥੋਂ ਆਇਆ ਐਂ। ਅਸਲ ਵਿੱਚ ਕਹਿੰਦਾ ਤੇਰੇ ਵੀ ਬਸ ਦੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ, ਤੇਰੇ ਗਿੱਟੇ ਗਿੱਟੇ ਨਾਲ ਕੁੱਟੇ ਨਾ, ਤੂੰ ਕੀ ਸਮਝੇਂਗੀ? ਮੁਫਤ ਦਾ ਖਾ ਖਾ ਕੇ ਫੈਲੀ ਪਈ ਐ ਤੂੰ। ਪਤਾ ਹੀ ਆ ਮੈਨੂੰ, ਕਹਿੰਦਾ ਕਿਹਦੀ ਉਡੀਕ ਕਰਦੇ ਤੂੰ, ਕੀ ਚਾਹੀਦਾ ਤੈਨੂੰ। ਇਹਨਾਂ ਗੱਲਾਂ ਕਰ, ਅੱਖ ਚੱਕ ਪਾ ਕੇ।
ਠੀਕ।
ਫਿਰ ਵੀ ਨਹੀਂ ਰੁਕਣਾ ਕਰ। ਖਾ ਲੈ, ਖਾ ਲੈ ਕਹਿੰਦਾ। ਹਾਂ।
ਖਾ ਖਾਲਾ ਜੇ ਮੁਫਤ ਦੀਆਂ।
ਖਾ ਲੈ, ਖਾ ਲੈ ਕਹਿੰਦਾ। ਹਾਂ, ਜਿਹੜੀ ਮੁਫਤ ਦੀ ਮਿਲਦੀ ਕਹਿੰਦਾ ਖਾ ਲੈ।
ਲੈ ਬਈ, ਰੈਡੀ।
ਤੇ ਇਹਦੇ ਅੱਡ ਜਵਾਨੀ ਚੜਦੀ, ਜਦੋਂ ਜਵਾਨੀ ਕਿਹਾ ਨਾ ਮੈਂ ਉਦੋਂ ਕਹੂੰਗੀ।
ਹਾਂ, ਚੱਲ। ਹਾਂ।
ਕੀ ਬੋਲੀ ਜਾਂਦਾ ਗਾ? ਕੋਈ ਤਾਂ ਜਵਾਨੀ ਚੜਦੀ ਹੈਗੀ।
ਚੱਲ। Roll action.
ਸਾਲੇ ਦਾ ਭਰੋਸਾ ਹੀ ਨਹੀਂ ਰਹਿਣਾ ਕਿਸੇ ਤੇ। ਹੂੰ। ਖਾਲਾ ਖਾਲਾ ਮੇਰੇ ਸਾਲੇ ਦੀਏ, ਇਹਨੂੰ ਡੀਕਦੀ ਆ ਤੂੰ ਹੈ, ਤੇਰੇ ਤੇ ਅੱਡ ਜਵਾਨੀ ਚੜਦੀ ਆ ਹੈ।
ਕੀ ਬੋਲੀ ਜਾਂਦਾ? ਕੀ ਤੇ ਜਵਾਨੀ ਚੜਦੀ ਆ?
ਹੈ ਸਿੱਧਾ ਬੋਲ, ਕੀ ਗੱਲ ਕੀ ਹੈ ਤੈਨੂੰ?
ਸਿੱਧਾ ਕੀ ਕੀ ਬੋਲਾਂ ਸਿੱਧਾ ਤੈਨੂੰ ਹੈ?
ਕੀ ਬੋਲਦਾ ਤੂੰ ਪਸ਼ੂਆਂ ਦੇ ਵਿੱਚ ਦੀ? ਕੀ ਤੇ ਜਵਾਨੀ ਚੜਦੀ ਆ? ਐ ਤੇ ਜਵਾਨੀ ਚੜਦੀ ਹੈ ਕੱਟੀ ਤੇ।
ਸੌਖੇ ਆ ਸਾਲੇ ਪਾਲਣੇ ਇਹ ਪਸ਼ੂ।
ਸੌਖੇ ਨਾਲੇ ਕੁਛ ਹੋਰ, ਸਿੱਧਾ ਹੋ ਕੇ ਦੱਸ।
ਪੱਠੇ ਇੱਧਰ ਖਾਂਦੇ ਆ, ਮੂੰਹ ਉੱਧਰ ਨੂੰ ਚੱਕਦੇ ਆ ਬਾਹਰ ਨੂੰ।
ਨਾ ਪੱਟੀ
ਨਹੀਂ ਆਇਆ, ਹਰਪ੍ਰੀਤ ਸਿੱਧਾ ਹੀ ਆਇਆ।
ਖਾਲਾ ਖਾਲਾ ਕਹਿੰਦਾ ਮੈਨੂੰ ਪਤਾ ਤੂੰ ਕੀ ਭਾਲਦੀ।
ਬਸ ਇੱਥੇ ਹੀ ਅੱਗੇ ਜੋ।
ਇਹਨੇ ਕਿ ਨਹੀਂ ਦੇਖ, ਐ ਰੱਖਣਾ ਖਾਲਾ ਖਾਲਾ, ਮੈਨੂੰ ਪਤਾ ਤੂੰ ਕੀ ਭਾਲਦੀ ਹੈ ਕਹਿੰਦਾ। ਠੀਕ ਹੈ, ਫਿਰ ਤੇ ਅੱਟ ਜਵਾਨੀ ਚੜਦੀ ਹੈ। ਇਹਨੇ ਕਿਹੜੀ ਗੱਲ ਕਰ, ਖਾਲਾ ਖਾਲਾ, ਹਾਂ, ਹੌਲੀ ਨਾ ਬੋਲ, ਥੋੜਾ ਤੇਜ਼ੀ ਰੱਖੀ।
ਹਰਮਨ ਦੇ ਕੈਮਰੇ ਤੇ ਪੂੰਛ ਮਾਰੀ ਮੱਝ ਨੇ।
ਰੋਲ, ਹੌਲੀ ਹੌਲੀ ਨਾ ਬੋਲੀ, ਖਾਲਾ ਖਾਲਾ ਨਾ ਬੋਲੀ, ਖਾਲਾ ਖਾਲਾ, ਮੈਨੂੰ ਪਤਾ ਕੀ ਭਾਲ।
ਖਾਲਾ ਖਾਲਾ ਮੇਰੇ ਸਾਲੇ ਦੀਏ, ਬਾਹਰ ਕੀ ਝਾਕਦੀ ਐ? ਮੈਨੂੰ ਪਤਾ ਕੀ ਭਾਲਦੀ ਐ ਤੂੰ। ਤੇਰੇ ਤੇ ਅੱਡ ਜਵਾਨੀ ਚੜੀ ਆ, ਗਿੱਟੇ ਸਾਂਗ ਦੂੰ ਤੇਰੇ ਗਿੱਟੇ ਮੇਰੇ ਸਾਲੇ ਦੀ।
ਕੀ ਬੋਲੀ ਜਾਂਦਾ? ਜਾਨਵਰਾਂ ਦੀ ਕੀ ਜਵਾਨੀ ਚੜਦੀ ਹੁੰਦੀ ਆ? ਚੱਜ ਨਾਲ ਬੋਲ ਜਿਹੜੀ ਗੱਲ ਕਹਿਣੀ ਹੈਗੀ।
ਹਾਂ ਹਾਂ, ਤੈਨੂੰ ਹੀ ਕਹਿਣਾ।
ਕੀ ਕਹਿਣਾ ਮੈਨੂੰ? ਤੂੰ ਮੇਰਾ ਕੀ ਦੇਖ ਲਿਆ ਜਵਾਨੀ ਚੜਦੀ ਨੂੰ?
ਉਹ ਕਿਹੜੇ ਆਦੇ ਖਸਮ ਨੂੰ ਰੋਜ਼ ਬੁਲਾ ਕੇ ਇੱਥੇ ਗੱਲਾਂ ਮਾਰਦੀ ਐ, ਚਾਹਾਂ ਪਿਆਉਣੀਆਂ ਨੂੰ ਲਿਆ ਲਿਆ ਕੇ ਇੱਥੇ। ਕੀ ਲੱਗਦਾ ਤੇਰਾ ਉਹ?
ਆਊਗਾ ਉਹ, ਕੁੜੀ ਅਗਲੇ ਨੇ ਨੌਕਰੀ ਲਵਾਉਣੀ ਹੈਗੀ, ਸਰਕਾਰੇ ਦਰਬਾਰੇ ਗੱਲ ਅਗਲੇ ਦੀ। ਉਹ ਜਿਹੜਾ ਕੀ ਵੱਜਦਾ ਉਹ ਟਿੱਡੇ ਕਾ ਭਮੱਕੜ ਕੀ ਆ ਉਹਦਾ ਭਗਵੰਤ ਮਾਨ ਦਾ, ਉਹਦਾ ਸਿੱਧੀ ਤਾਂ ਬੈਠਣੀ ਉੱਠਣੀ ਆ ਉਹਦੀ।
ਜੇ ਭਗਵੰਤ ਮਾਨ ਨਾਲ ਸਿੱਧੀ ਹੋਏ ਨਾ, ਆਪਣੇ ਘਰ ਨੂੰ ਸਿੱਧਾ ਨਾ ਹੋਵੇ ਉਹ। ਮੈਂ ਬਥੇਰਾ ਚਿਰ ਚੁੱਪ ਰਿਹਾ, ਹੁਣ ਮੈਂ ਸਾਰਾ ਪਿੰਡ ਇਕੱਠਾ ਕਰੂੰਗਾ।
ਤੂੰ ਨਹੀਂ ਕਿਸੇ ਨੂੰ ਜਰ ਸਕਦਾ ਘਰ ਚ ਆਉਂਦੇ ਜਾਂਦੇ ਨੂੰ। ਤੇਰੀਆਂ ਤੇਰੀਆਂ ਉਹ ਹੁੰਦੀਆਂ ਨਾ।
ਤੂੰ
ਫੇਰ ਵੀ ਬੋਲ ਕੇ ਕੱਢਣੇ ਆਉਂਦੇ ਆ ਮੈਨੂੰ। ਮੈਂ ਉੱਪਰ YouTube ਤੇ ਜਾ ਕੇ ਨਾ ਮੈਂ ਕਹਿ ਦਿੰਦੀ ਹੁੰਦੀ ਆ ਵੀ ਨਿਰਾਲੇ ਬਾਬੇ ਦੇ ਭਜਨ।
ਹਾਂ, ਉਹ ਬੋਲ ਕੇ ਮੈਂ ਵੀ ਕਰਦਾ ਹੁੰਦਾ।
ਬਸ ਉਹ ਨਿਕਲ ਜਾਂਦੇ ਆ।
ਜੱਸੀ ਸਿਖਾ ਗਈ ਸੀ ਮੈਨੂੰ।
ਅੱਛਾ।
ਹਾਂ, ਬਾਬਾ ਜੀ ਦੇ ਹੱਥ ਲੱਗੇ ਹੋਏ ਨੇ। ਜਿਹੜਾ ਹੈਲੋ ਵੀ ਕਿਹਾ ਤਾਂ ਬਾਬਾ ਜੀ ਨੇ ਇਹਦੇ ਉੱਤੇ।
ਹੈ।
ਓਏ ਆ ਜਾ ਹੁਣ।
ਆ ਗਿਆ ਚਾਚਾ, ਪਤਾ ਉਹ ਲੈਮੀਨੇਸ਼ਨ।
ਮਲੰਗਾ।
ਚੱਲ ਫੇਰ ਮਾਂ ਸੁਣ ਲੈ।
ਚੰਗਾ।
ਪੈਰੀ ਹੱਥ ਨਾ ਲਾਇਆ ਕਰ, ਨਾਰਾ ਹੀ ਬੁਲਾਇਆ ਕਰ, ਜਪਨਾਮ ਭਾਈ ਜਿਉਂਦਾ ਵਸਦਾ ਰਹਿ। ਬਾਬੇ ਦੀਆਂ ਚਾਰ ਗੱਲਾਂ ਕਰ ਜਾਂਦਾ। ਨਹੀਂ ਇਹ ਕੋੜੀ, ਇਹ ਤਾਂ 24 ਘੰਟੇ ਗਾਲਾਂ ਹੀ ਦੇਈ ਜਾਂਦਾ ਮੈਨੂੰ।
ਉਹਦਾ ਪੁੱਛ ਕਰਨੀ ਭੁੱਲ ਗਈ।
ਹਾਂ, ਉਹ ਜਾਂਦੇ ਉਹ ਦੁਬਾਰੇ।
ਉਹ ਦੇਖਿਆ ਨਹੀਂ ਤੁਸੀਂ ਹੁਣ।
ਤੂੰ ਆਪ ਨਹੀਂ ਆਪ ਹੀ ਖਾਣੇ ਦਾ ਛੱਕਾ ਸਾਡੇ ਵੀ ਪਾਉਣੇ।
ਦਾਰੂ ਪਾਲੀ ਵਾਲੇ ਚਲੋ।
ਮੈਂ ਬੈਠ ਕੁਰਸੀ ਦਾ ਕਰ ਲਈ।
ਤੂੰ ਤਾਂ ਬਹਿ ਜਾ, ਬਹਿ ਜਾ।
ਮੈਂ ਤਾਂ ਫਿਰ ਹੱਥ ਗਲਾਸ ਸੀਗਾ ਮੈਂ ਤੇਰਾ ਲਵਾ ਲਈ।
ਤੂੰ ਆਪ ਹੀ ਕਰਨਾ ਕਿ ਸਾਨੂੰ ਜਵਾਕਾਂ ਨੂੰ ਵੀ ਕਟਾਵੇਂ, ਜਵਾਕਾਂ ਨੂੰ ਵੀ ਕਟਾਵੇਂ। ਮਾਰੀ ਜਾ ਗੱਲ ਕਰ।
ਲਾਉਣ ਨੂੰ ਫਿਰਦੇ ਆ ਸੂਜੀ ਦੇ ਦਾ। ਉਹਦੇ ਵਾਸਤੇ ਪਰਚੀਆਂ ਕੱਟਿਆ ਮੈਂ ਕੁਛ ਤਾਂ ਕੁਛ ਇਦੂ ਬਾਅਦ ਕਣਕ ਵਾਲ ਜਾਊਂਗਾ, ਉੱਥੇ ਕੱਟ ਕੇ ਆਊਂਗਾ। ਉਹ ਪ੍ਰਧਾਨ ਦੇ ਜੜਾਂ 'ਚ ਬੈਠਾ ਮੈਂ ਤਾਂ ਆਹ ਲੰਗਰ ਪਹਿਲਾਂ ਕਿੱਦੇ ਦੀ ਮਾਰੀ ਜਾਂਦਾ ਗੱਪ ਲਿਆ ਕੇ ਉੱਥੇ ਛੋਲੇ ਪੂਰੀਆਂ ਦਾ ਲੰਗਰ ਲਾ ਦਿੱਤਾ।
ਧਰਨਾ ਤੋਂ ਲਾਉਂਗੇ
ਕਰਨਾ ਕਰੋ ਚਾਚਾ, ਫਿਲਮ ਲੱਗੂਗੀ ਉੱਥੇ ਬਾਬਾ ਜੀ ਦੀ।
ਜੇ ਖਾਣਾ ਜਥੇਬੰਦੀ ਬਣ ਗਿਆ ਕਰੋ ਕਦੇ ਨਾ ਕਦੇ।
ਇੱਕ ਲੱਗੂ।
ਇੱਕ ਲੱਗੂਗੀ ਯਾਰ।
ਇਹ ਮੈਨੂੰ ਚਾਹ ਪਾ ਕੇ ਲਿਆਊਗੀ ਅੰਦਰੋਂ।
ਚਾਹ ਤੜਕੇ ਵੀ ਚਾਹ ਦਿੱਤੀ ਹੈ, ਹੁਣ ਚਾਹ ਸ਼ੁਰੂ ਪੀ ਜਾਣੀ ਹੈ।
ਦਿਨ ਵਾਲੀ ਚਾਹ ਆ।
ਕੀ ਰੱਖੀ ਹੁਣ?
ਬਣੀ ਪਈ ਆ, ਨਾਲ ਨਾਲ ਪੀ ਲਓਗੇ ਫਿਰ ਲੂ।
ਓਏ ਉਹ ਤੁਹਾਨੂੰ ਪਤਾ ਲੱਗੂ ਤੈਨੂੰ ਵੀ ਚਾਰ ਵਾਲੀ ਹੈ।
ਸੱਚੀ ਤਾਂ ਰੱਖੀ ਆ Kulwinder ਚਾਹ।
ਔਰ
ਕੀ ਰੱਖੀ ਹੈ ਬਾਈ ਯਾਰ, ਦੱਸੀ ਯਾਰ ਮੈਨੂੰ।
ਚਾਹ ਪੀ ਲਓ। ਸ਼ਾਮ ਦੇ ਦੁਪਹਿਰ ਦਾ ਸੀਨ ਆ, 3 ਵਜੇ ਚਾਹ ਦਾ ਕਰ ਲਓ।
ਨਾ ਅੱਜ ਸਫਾਈਆਂ ਕਰੀ ਜਾਂਦੀਆਂ ਘਰ ਦੀਆਂ।
ਹਾਂ।
ਕੰਧਿਆਂ ਦੇ ਉੱਪਰ ਹੋਈ ਆ।
ਹੈ।
ਡਾਇਲੌਗ ਚ ਰੱਖਾਂਗੇ।
ਅੱਜ ਖਾਸੇ ਦਿਨਾਂ ਬਾਅਦ ਧੁੱਪ ਨਿਕਲੀ।
ਕੀ ਰੱਖੀ ਆ ਪਤਾ?
ਕਰਕੇ ਗੱਦੇ ਸੁਕਾ ਰਹੀ।
ਇੱਕ ਇੱਕ ਜਣੇ ਕੀ ਰੱਖੀ ਹੈ?
ਜ਼ੋਰ ਕਰਾ ਦੋ।
ਦੀਦੀਆਂ ਜਾਲ ਵਾਂਗੂ ਝਾੜੀ ਜਾਂਦੀਆਂ ਨੇ ਕੱਪੜਾ ਲੈ ਕੇ।
babbal Kaur. ਕੀ ਕਰੀ ਜਾਂਦੇ?
ਕੰਮ ਕਰ ਰਹੇ ਆ ਘਰ ਦਾ, ਗੱਦੇ ਸੁਕਾ ਰਹੇ ਆ। ਕਾਫੀ ਦਿਨ ਹੋ ਗਏ ਧੁੱਪ ਨਹੀਂ ਨਿਕਲੀ ਨਾ, ਅੱਜ ਨਿਕਲੀ ਆ।
ਅੱਛਾ।
ਗੱਦੇ ਜੰਮ ਗਏ ਸੀਗੇ, ਜਿਵੇਂ ਬਰਫ਼ ਜੰਮਦੀ ਆ।
ਠੀਕ ਹੈ।
ਹੋਰ ਨੀ ਮੈਂ ਕਿਹੜਾ ਰੱਖਦਾ ਮੰਜਾ ਚੱਕਣਾ ਇੱਕ ਮੰਜੇ ਦੇ ਉਹਦੇ ਹੇਠ ਲੱਗ ਰਹੀ ਆ।
Harman.
dosanj.
Harpreet Baggar.
ਕੰਮ ਤਾਂ ਇਹ ਰੇਹ ਨੂੰ ਕੱਲੀ ਨੂੰ ਕਰਦੇ ਦਿਖਾਓ, ਦਸਾਂਜ ਦਾ ਕੋਈ ਇਹੋ ਜਿਹਾ ਹੋਰ ਰਖਾ ਦੋ ਵੀ ਹਰ ਐ ਵੀ ਨਹੀਂ ਸਫਾਈ ਕਰਦੀਆਂ ਨੇ, ਐ ਵੀ ਨਾ ਰੱਖੋ ਵੀ ਸਫਾਈ ਕਰਦੀਆਂ ਨੇ ਘਰ ਦੀ।
ਕੀ ਆ?
ਐ ਨਾ ਦਿਖਾਓ ਵੀ ਸਫਾਈ ਕਰਦੀਆਂ।
ਉਹ ਲੱਗ ਰਹੀ ਹੈ ਕੱਲੀ ਉਰੇ, ਇਹਨੂੰ ਜਦ ਉਧਰ ਬੈਠੀ ਉਮੀ ਦਿਖਾ ਦੇ ਚਾਹ ਪੀਂਦੀ ਕੱਲੀ ਨੂੰ, ਇਹਦਾ ਕੁਰਸੀ ਤੇ ਬੈਠੀ ਹੈਗੀ।
ਲਿਆਓ ਮੰਜਾ ਚੱਕੋ ਫੜਾ ਦਿਓ।
ਉਹਦੇ ਗੁੱਠਾ ਚੱਕ ਦਿੰਦੀ।
ਪੰਡਾ ਭਰ ਤੂੜੀ ਦੀਆਂ।
ਹੈਂ?
ਹੁਣ ਗੁੱਠਾ ਥੱਲੇ ਕਰ।
ਹੁਣ ਤਾਂ ਐਤਕੀ ਤੂੜੀ ਪਾਉਣ ਵੇਲੇ ਸੁਭਾਅ ਚ ਵਾਲਾਂਗੇ, ਦੱਬ ਹੋਊ ਤੂੜੀ ਵੱਧ ਪਈ।
ਇਹਦਾ ਕਿੰਨਾ ਸੀਨ ਉੱਥੇ?
ਠੀਕ ਆ।
ਮੇਰਾ
ਹੈਗੇ ਨੇ ਸਾਰਿਆਂ ਦੀ ਨੇ।
ਦੋ ਪਾਰਟ ਕੱਢਣੇ ਨੇ ਅੱਜ। ਔਰ 40 ਮਿੰਟਾਂ ਦੀ ਨਿਕਲ ਗਈ, 20 ਦੀ ਰਹਿ ਗਈ। ਮਿੰਟਾਂ ਦੇ ਦੋ ਪਾਰਟ ਹੋ ਜਾਣਗੇ।
ਇਹਦੇ ਚਾਹ ਪੋਣੀ ਰੱਖੀ ਹੋਈ ਆ।
ਲਿਆਓ ਕੰਬਲ।
ਇਹ ਤੇਰੀ ਕੁੜਤੇ ਨੂੰ ਕਿਸੇ ਨੂੰ ਸੀਣ ਲਾਉਂਦੀ ਹੋਊਗੀ।
ਕੁਰਸੀ ਚੱਕ ਲੈ।
ਪੀਜ਼ਾ ਆ ਗਿਆ।
ਕੁਰਸੀ ਚੱਕ ਲੈ, ਸਲਾਈ।
ਚਾਹ ਪੀਓ ਹੁਣ ਫਿਰ ਨਾਲ। ਕੋਲਡ ਡਰਿੰਕ ਨਹੀਂ ਲਿਆਂਦੀ ਪੀਜੇ ਨਾਲ।
ਘੱਟ ਪੀਨੇ ਕੋਈ ਬਾਲੀ।
ਆ ਸੁਣ ਤਾਂ ਘਰ ਚੱਕ ਲੈ ਕੱਲਾ ਆ ਹੈਗਾ ਕੰਬਲ।
ਚਾਹ ਹੀ ਪੀਣੀ।
ਚਾਹ।
ਦੇਖੀਏ, ਚਾਹ ਕੱਢ ਕੇ ਲੈ ਗਿਆ ਉਹ ਗਲਾਸ ਚੋਂ।
ਆਹ ਸੇ ਮੈਂ ਹੋਰ ਲੈ ਕੇ ਆਈ ਹਾਂ ਥੋੜੀ ਜਿਹੀ।
ਮੈਂ ਘੱਟ ਪੀਣਾ।
ਗਰੀਬੋ ਚਾਹ ਪੀ ਲੈ।
ਤੇ ਜਾ ਹੋ ਜਾ।
ਗਰੀਬੋ ਚਾਹ ਪੀ ਲੈ।
ਹਰਮਨ ਨੂੰ ਦੇ ਦੇ, ਘੱਟ ਪੀਂਦਾ ਇਹ, ਜਾ ਉਹੀ ਦੇ ਦੇ।
ਆ ਕੋਠੇ ਦਾ ਲੈ।
ਹੈਗੀ ਸ਼ਿਕਾਇਤ ਜੀ।
ਲੈ ਬਈ Vlog ਵਾਲੇ।
ਕੋਠੀ ਲੱਗੀ ਲੱਗੀ।
ਓਏ ਇਹਦੀਆਂ ਇਕੱਠਾਂ ਹੀ ਦਿੰਦੇ ਨੇ ਜਿਹੜੀਆਂ ਮੂਰੇ ਦੇ ਰਹੋ ਨੇ ਕਿ ਤਾਗੇ ਜੇ।
ਬੱਬਲ ਨੇ ਅੱਜ ਗੱਦੇ ਕੁੱਟਣੇ ਆ।
ਆਪਣੀ ਕੋਟੀ ਨੂੰ ਸੀਲ ਲਾ ਲੈਣੀ।
ਹਾਂ ਬੱਬਲ, ਗੱਦੇ ਕੁੱਟਣੇ ਆ ਅੱਜ।
ਮੇਰੀ ਭੂਆ ਕਹਿੰਦੀ ਹੁੰਦੀ ਹੈ।
Kulwinder ਦੀਦੀ।
ਮਨਪ੍ਰੀਤ।
ਆ ਜਾਓ, ਲੈ ਜਾਓ, ਢੱਕ ਦਿਓ।
ਲੈ ਬੋਏ ਸਾਬਣ ਨੂੰ ਮੇਰੀ ਵੱਡੀ ਭੂਆ ਆ ਮੈਨੂੰ ਕਿਹੜਾ ਬੋਲਦੇ, ਕਹਿੰਦੀ ਸੌਦਾ ਲਿਖੀ ਮੈਂ ਲਿਆ ਕੇ ਦੀ। ਮੈਂ ਕਿਹਾ ਕੀ ਕੀ ਲਿਖਣਾ?
ਆਹੀ ਦੇ।
ਕਹਿੰਦੀ ਇਹ ਮੁੱਗੀ ਮਾਸਰੀ ਲਿਖ ਲੈ, ਆ ਲਿਖ ਲੈ। ਕਹਿੰਦੀ ਦੋ ਲੈਬੋ ਸਾਬਣਾਂ ਲਿਖ ਲੈ। ਮੈਂ ਲੈਬੋ ਕਿਹੜੀਆਂ?
ਇਹਦਾ ਫਰੇਮ ਲਵਾ।
ਹੁਣ ਰਹਿ ਗਿਆ, ਰਹਿ ਗਿਆ, ਪੀ ਗਿਆ, ਪੀ ਗਿਆ ਗਲਾਸ।
ਦੋ ਲਾਣੇ ਕੈਮਰੇ।
ਚੱਲ ਲਿਖਿਆ ਦੀ ਸਭ ਉਹ ਲਿਖਤੀ ਸਾਬਤੀ ਕਿਉਂ।
ਇੱਥੋਂ ਗੱਲ ਕਰਦੇ।
ਕਹਿੰਦੀ ਦੋ ਲੈਬੋ ਸਾਬਣਾਂ ਲਿਖ ਲੈ। ਮਹਾ ਲੈਬੋ ਕਿਹੜੀਆਂ? ਮਹਾ ਕਿਹੜੀਆਂ? ਮਹਾ ਕਹਿੰਦੀ ਲੈਬੋ, ਮਹਾ ਕਿਹੜੀਆਂ? ਕਹਿੰਦੀ ਆ, ਕਹਿੰਦਾ ਲਾਈਫ ਬੁਆਏ ਕਹਿੰਦੀ ਲੈਬੋ। ਮਹਾ ਅੰਗਰੇਜ਼ੀ ਮਾਰਨ ਨੂੰ ਨਹੀਂ ਹਟਦੀ, ਮਾਂ ਸਿੱਧਾ ਕਹਿੰਦੀ।
ਲਾਈਫ ਬੁਆਏ, ਜਿਹੜੀ ਬੁਆਏ ਦੀ ਲਾਈਫ ਬਣਾ ਦੇਵੇ, ਲਾਈਫ ਬੁਆਏ ਸਾਬਣ।
ਪੰਮੀ ਭੂਆ ਦੀ।
ਲੈਬੋ ਕਹਿੰਦੀ, ਅੰਗਰੇਜ਼ੀ ਨੂੰ ਮੂੰਹ ਮਾਰਦੀ।
ਗੱਲ ਕਰਦੇ ਕਰਦੇ ਫਿਰ ਉੱਥੇ ਜਾ ਕੇ ਬਹਿ ਜਾ।
ਨਾ ਨਾ ਨਾ, ਬੈਠਣਾ ਉੱਠਣਾ। ਪਹਿਲਾਂ ਤੂੰ ਆਹ ਲੱਗ ਨਹੀਂ ਕਰਨਾ।
ਗੱਲ ਕਰਦੇ ਕਰਦੇ ਬਹਿ ਜਾ, ਬੈਠਣਾ ਬੁੱਢਣਾ ਕਿਹੜੇ
ਪਹਿਲਾਂ ਇਹ
ਉਹ ਵੀ ਪੁੱਛੇਗੀ ਯਾਰ ਬੈਠਣ, ਉਹ ਵੀ ਪੁੱਛੇਗੀ ਮਾਂ ਬੈਠ।
ਆਹ ਫੋਨ ਕਰਦੇ ਨੇ।
ਕਿਆ ਹੋਇਆ?
ਜਦੋਂ ਮੈਂ ਗੱਲ ਕਰਾਂਗੀ ਉਦੋਂ ਇਹਨਾਂ ਤੋਂ ਕੁੱਟੀ ਜਾਵਾਂਗਾ।
ਤੇ ਲਾ ਰੱਖਿਆ ਹੋਇਆ ਦੋ ਰੀਲਾਂ ਹੈਡ ਰੱਖੀਆਂ ਨੇ।
ਫਿਰ ਬਾਅਦ ਚ ਆਉਗੀ ਵਿੱਚ।
ਹੌਲੀ ਹੌਲੀ ਲਾਉਣ ਲੱਗ।
ਇਹ ਐਂ ਲੜਾ ਜੀ ਜੜਦਾ ਪੂਛਾ ਪਾਛਾ ਹੀ ਆ ਕੰਨੀ ਆ। ਅੱਛਾ ਹਾਂ।
ਗੁਰਪ੍ਰੀਤ ਦਾ ਜਿਹੜੀ
ਲੁਕਣ ਮਚੀਚੀ ਖੇਡੂ।
ਚੱਲੀਏ ਜੀ, ਲੈ ਮੈਂ ਚਲਾ।
ਮੈਂ ਖੇਡੂ ਲੁਕਣ ਮਚੀਚੀ।
ਹੁਣ ਸੀ ਨਾ ਲੋਕ।
ਨਾ ਹੁਣ।
ਅੱਛਾ, ਮੇਨ ਗੇਟ ਤੋਂ ਲੈ ਰਹੇ, ਮੇਨ ਗੇਟ ਤੋਂ ਲੈ ਰਹੇ।
ਬਹੁਤ ਘੈਂਟ ਆ ਯਾਰ ਬੱਗੜ।
ਲੈ ਪਕੜ ਤੇਰਾ।
ਚੱਲ।
ਪਰ ਪੁਲਿਸ ਨੂੰ ਆਇਆ ਹੈ ਤੇ ਸਾਰਾ ਕੰਮ ਤਾਂ ਭਾਈ ਉਹ ਕਹਿੰਦਾ ਨਹੀਂ ਹੋ ਗਿਆ। ਉਹ ਐ ਕਹਿੰਦੇ ਨੇ ਵੀ ਬਾਪ ਦੇ ਤੱਕ।
ਉਹੀ ਕਹਿੰਦਾ ਤੁਹਾਡਾ ਉੱਦੇ ਵਾਲਾ ਕਹਿੰਦੀ ਨਾ ਜੀ, ਇਸ ਤਾਂ ਧਾਰਾਂ ਕੱਢਣਾ ਹੀ ਆ।
ਇਹ ਦੋਨੇ ਮਾਵਾਂ ਦੀ ਉਧਰ ਨੇ।
ਧਾਰਾਂ ਕੱਢਣਾ ਹੀ ਆ ਜਿਸ ਤਾਂ।
ਦੋਨੇ ਮਾਵਾਂ ਦੀ ਉੱਥੇ ਨੇ।
ਹਾਂ।
ਮੈਂ ਕਿਹੜਾ ਇੱਥੇ ਹੀ ਪਾ ਦੇ ਜਿਹੇ ਬਾਲਟੀ ਇਹ।
ਇੱਥੇ ਮੈਂ ਕਈ ਦਿਨਾਂ ਜਾਂਦੇ ਕਰੀਆਂ ਨੇ, ਇੱਕ ਉਧਰ ਬਾਹਰ ਜਿਹਦਾ ਹੋ ਜਾਂਦਾ।
ਕਰੀਏ ਫਿਰ ਉਧਰ ਮਨਪ੍ਰੀਤ, ਆ ਜਾਓ।